ਜੈ ਕਬੀਰ, ਜੈ ਧਾਨਕ। ਸਾਥੀਓ, ਅੱਜ ਇੱਕ ਸਵਾਲ ਆਪ ਜੀ ਦੇ ਸਾਹਮਣੇ ਲੈ ਕੇ ਆਇਆ ਮੈਂ, ਜਿਹਦੇ ਵਿੱਚ ਆ ਜਵਾਬਦੇਹ ਸਾਰਾ ਧਾਨਕ ਸਮਾਜ ਹੈ। ਮੈਂ ਸਵਾਲ ਪੁੱਛਣਾ ਚਾਹੁੰਦਾ ਧਾਨਕ ਸਮਾਜ ਨੂੰ ਕਿ ਜਿਹੜੇ ਮੁੱਠੀ ਭਰ ਲੋਕ ਆ, ਜਿਹੜੇ ਕਿ ਸਾਡੇ ਸਮਾਜ ਦੇ ਵਿੱਚ ਪਾੜ ਪਵਾਉਣਾ ਚਾਹੁੰਦੇ ਆ, ਜਿਹੜੇ ਕਿ ਸਾਨੂੰ ਇੱਕ ਨਹੀਂ ਹੋਣ ਦੇ ਰਹੇ, ਉਹ ਚਾਹੁੰਦੇ ਹੀ ਪਹਿਲਾਂ ਤਾਂ ਇਹ ਹੈ ਕਿ ਵੀ ਹਾਂ, ਇਹ ਇੱਕ ਨਾ ਹੋਣ, ਕਿਉਂਕਿ ਜੇ ਇਹ ਧਾਨਕ ਸਮਾਜ ਇੱਕ ਹੋ ਗਿਆ ਤਾਂ ਜਿਹੜਾ ਕਿਸੇ ਵੀ ਫੀਲਡ ਦੇ ਵਿੱਚ, ਚਾਹੇ ਉਹ ਰਾਜਨੀਤਿਕ ਫੀਲਡ ਹੋਇਆ, ਚਾਹੇ ਉਹ ਅਫਸਰਸ਼ਾਹੀ ਫੀਲਡ ਹੋਇਆ ਜਾਂ ਕੋਈ ਵੀ ਫੀਲਡ ਹੋਇਆ, ਉੱਥੇ ਇਹਨਾਂ ਨੇ ਆਪਣੀ ਧਾਕ ਜਮਾ ਲੈਣੀ ਹੈ। ਅੱਜ ਉਹ ਜਿਹੜੇ ਲੋਕ ਹੈ, ਡਿਊਟੀ ਲਾਉਂਦੇ ਆ ਚੰਦ ਲੋਕਾਂ ਦੀ ਕਿ ਇਹਨਾਂ ਦੇ ਵਿੱਚ ਪਾੜ ਪਵਾ ਕੇ ਰੱਖੋ, ਇਹਨਾਂ ਨੂੰ ਇੱਕ ਨਾ ਹੋਣ ਦਿਓ। ਅੱਜ ਬਹੁਤ ਸਾਰੇ ਪ੍ਰਾਂਤਾਂ ਦੇ ਵਿੱਚ ਸਮਾਜ ਨੇ ਏਕੀਕਰਨ ਦਿਖਾਇਆ ਵੀ ਆ, ਜਿਹਦੇ ਕਰਕੇ ਆਪਣੇ ਬਹੁਤ ਸਾਰੇ ਐਮਪੀ, ਬਹੁਤ ਸਾਰੇ ਐਮਐਲਏ, ਬਹੁਤ ਸਾਰੇ ਕਾਉਂਸਲਰ ਤੇ ਬਹੁਤ ਸਾਰੇ ਉੱਚ ਪਦਵੀਆਂ ਤੇ ਅਫਸਰ ਵੀ ਬੈਠੇ ਆ, ਚਾਹੇ ਉਹ ਐਡਵੋਕੇਟਸ ਹੋਣ, ਚਾਹੇ ਜੱਜ ਸਾਹਿਬਾਨ ਹੋਣ, ਚਾਹੇ ਉਹ ਕਿਸੇ ਵੱਡੀ ਪੋਸਟ ਤੇ ਕਮਿਸ਼ਨਰ ਲੱਗੇ ਹੋਣ। ਕਿਉਂ ਮੇਰੇ ਕੋਲ ਚੰਦ ਰਿਪੋਰਟਸ ਆਉਂਦੀਆਂ ਰਹਿੰਦੀਆਂ ਆ ਤੇ ਮੈਂ ਦੇਖਦਾ ਰਹਿੰਦਾ ਉਹਨਾਂ ਨੂੰ, ਤੇ ਮੈਨੂੰ ਮਾਣ ਹੁੰਦਾ ਆ ਕਿ ਆਪਣੇ ਸਮਾਜ ਦੇ ਲੋਕ ਇੰਨੀ ਉੱਚ ਪਦਵੀਆਂ ਤੇ ਬੈਠੇ ਆ। ਲੇਕਿਨ Punjab ਦੇ ਵਿੱਚ ਜਿਹੜੀ ਕਿਉਂ ਇਹ ਮੁਹਿੰਮ ਪਿੱਛੇ ਰਹਿ ਰਹੀ ਆ ਕਿ ਸਾਡੀ ਜਿਹੜੀ ਏਕਤਾ ਨੂੰ ਹਮੇਸ਼ਾ ਪਾੜ ਪਾਉਣ ਦੀ ਜਿਹੜੇ ਕੋਸ਼ਿਸ਼ ਕਰਦੇ ਪਏ ਆ, ਉਹਨਾਂ ਦੀ ਜਿੱਤ ਹੋ ਜਾਏਗੀ? ਅੱਜ ਇੰਨਾ ਸਮਾਂ ਹੋ ਗਿਆ, ਬਹੁਤ ਸਾਰੇ ਲੋਕ ਇਹ ਨਹੀਂ ਕਿ ਵੀ ਹਾਂ ਵੀ ਕੋਸ਼ਿਸ਼ ਨਹੀਂ ਕਰ ਰਹੇ। Punjab ਦੇ ਵਿੱਚ ਬਹੁਤ ਸਾਰੇ ਲੋਕ ਹੈ ਜਿਹੜੇ ਕਿ ਸਮਾਜ ਨੂੰ ਇੱਕ ਕਰਨ ਦੀ ਕੋਸ਼ਿਸ਼ ਕਰਦੇ ਪਏ ਨੇ, ਲੇਕਿਨ ਕਿਤੇ ਨਾ ਕਿਤੇ ਸਾਡੇ ਸਮਾਜ ਦੇ ਵਿੱਚ ਕੀ ਕੀਤਾ ਜਾਂਦਾ ਹੈ ਕਿ ਵੀ ਉਹਨਾਂ ਦੇ ਅਗੇਂਸਟ ਜਾ ਕੇ ਕਿ ਉਹਨਾਂ ਨੂੰ ਭੜਕਾਇਆ ਜਾਂਦਾ ਲੋਕਾਂ ਨੂੰ ਕਿ ਨਹੀਂ ਵੀ ਸ਼ਾਇਦ ਇਹਨਾਂ ਦੀ ਮਨਸ਼ਾ ਸਾਫ਼ ਨਹੀਂ, ਸ਼ਾਇਦ ਕਿ ਇਹਨਾਂ ਦੇ ਮਨ ਦੇ ਵਿੱਚ ਖੋਟ ਹੋਊਗਾ, ਪਤਾ ਨਹੀਂ ਕਿੱਦਾਂ ਕਿੱਦਾਂ ਦੀਆਂ ਗੱਲਾਂ ਸਾਹਮਣੇ ਆਉਂਦੀਆਂ। ਤੇ ਮੈਨੂੰ ਸਮਝ ਨਹੀਂ ਆਉਂਦੀ ਕਿ ਵੀ ਹਾਂ ਕਿਉਂ ਇਦਾਂ ਦੇ ਲੋਕਾਂ ਦੀ ਗੱਲਾਂ ਦੇ ਵਿੱਚ ਸਾਡਾ ਸਮਾਜ ਆ ਰਿਹਾ ਹੈ। ਇਹਦਾ ਸਭ ਤੋਂ ਵੱਡਾ ਕਾਰਨ ਇਹ ਹੈ ਕਿ ਵੀ ਅਗਿਆਨਤਾ, ਅਗਿਆਨਤਾ ਹੈ। ਜਿਹੜੇ ਕਈ ਪੜ੍ਹੇ ਲਿਖੇ ਲੋਕ ਜਿਹੜੇ ਸਾਜ਼ਿਸ਼ਕਰਤਾ ਨੇ, ਉਹ ਵੀ ਇਹ ਚਾਹੁੰਦੇ ਆ ਕਿ ਵੀ ਇੱਕ ਨਾ ਹੋਣ, ਕਿਉਂਕਿ ਜਿਹੜੀ ਪਦਵੀ ਤੇ ਉਹ ਆ ਗਿਆ, ਠੀਕ ਹੈ, ਦੂਜਾ ਕੋਈ ਨਾ ਆਵੇ, ਮਜ਼ਦੂਰ ਦਾ ਬੱਚਾ ਮਜ਼ਦੂਰ ਰਹਿ ਜਾਵੇ। ਜੇ ਮਜ਼ਦੂਰ ਦਾ ਬੱਚਾ ਉੱਠ ਕੇ ਅਫਸਰ ਬਣ ਗਿਆ ਤੇ ਉਹਨਾਂ ਦੇ ਮਜ਼ਦੂਰੀ ਕੌਣ ਕਰੂਗਾ? ਕਾਰਨ ਤਾਂ ਇਹੀ ਨੇ ਨਾ ਕਿ ਵੀ ਹਾਂ ਵੀ ਇਹ ਉੱਪਰ ਨਹੀਂ ਆਣੇ ਚਾਹੀਦੇ। ਸੋ ਤਾਂ ਕਰਕੇ ਆਪਣੀ ਸੀਟਾਂ ਤੇ, ਕਿਸੇ ਵੀ ਤਰ੍ਹਾਂ ਦੀ ਸੀਟਾਂ ਤੇ, ਅੱਜ ਤੁਸੀਂ ਆਪਣੇ ਆਪ ਨੂੰ ਸਵਾਲ ਪੁੱਛੋ ਕਿ ਜਿਹੜੀ ਵਿਧਾਨ ਸਭਾ ਦੀਆਂ ਜੇ ਸੀਟਾਂ ਨੇ, 117 ਸੀਟਾਂ ਦੇ ਵਿੱਚੋਂ, ਠੀਕ ਹੈ, ਕਿੰਨੇ ਕੁ ਧਾਨਕ ਐਮਐਲਏ ਆ? ਉਸ ਤੋਂ ਇਲਾਵਾ 13 ਸੀਟਾਂ ਜਿਹੜੀਆਂ Punjab ਦੀਆਂ ਹੈਗੀਆਂ, ਕਿੰਨੇ ਕੁ ਧਾਨਕ ਐਮਪੀ ਹੈਗੇ ਆ? ਚਲੋ ਕੌਂਸਲਰ ਕੁਝ ਹੋਣਗੇ, ਕੁਝ ਸਰਕਾਰਾਂ ਛੋਟੇ-ਮੋਟੇ ਪਦ ਤਾਂ ਆਪਾਂ ਨੂੰ ਦੇ ਦਿੰਦੇ ਆ ਕਿ ਆਹ ਲਓ ਜੀ, ਆਹ ਪਦ ਲੈ ਕੇ ਤੁਸੀਂ ਬੈਠੋ ਜੀ।
ਠੀਕ ਹੈ ਨਾ? ਲੇਕਿਨ ਜਿਹੜੀ ਸਾਡੀ ਕਾਬਲੀਅਤ ਹੈ, ਸਾਡੇ ਕਾਬਲੀਅਤ ਦੇ ਅਨੁਸਾਰ ਸਾਨੂੰ ਕੁਝ ਨਹੀਂ ਮਿਲਦਾ ਪਿਆ। ਇਸ ਗੱਲ ਨੂੰ ਗੌਰ ਕਰਿਓ, ਸਾਡੀ ਕਾਬਲੀਅਤ ਦੇ ਅਨੁਸਾਰ ਜੇ ਕੁਝ ਮਿਲਦਾ ਹੋਵੇ ਨਾ, ਤੇ ਉਸ ਤੋਂ ਬਾਅਦ ਜਿਹੜਾ ਆਪਣੇ ਸਮਾਜ ਦਾ ਰੁਤਬਾ ਕਿਤੇ ਹੋਰ ਹੋਵੇ। ਅੱਜ ਮੇਰੇ ਦਿਲ ਦੇ ਵਿੱਚ ਇਹ ਟੇਸ ਹੈਗੀ ਆ, ਅੱਜ ਮੇਰੇ ਦਿਲ ਦੇ ਵਿੱਚ ਇਹ ਦਰਦ ਹੈਗਾ ਆ ਸਮਾਜ ਦਾ। ਮੈਂ ਵੀ ਪਰਮਾਤਮਾ ਦੀ ਦਇਆ ਨਾਲ, ਮੇਰੇ ਮਾਪਿਆਂ ਨੇ ਮੈਨੂੰ ਪੜ੍ਹਾਇਆ ਲਿਖਾਇਆ, ਠੀਕ ਹੈ ਨਾ, ਕਈ ਯੂਨੀਵਰਸਿਟੀਆਂ ਵਿੱਚ ਮੈਂ ਪੜ੍ਹਿਆ ਹੋਇਆ ਵਾਂ। ਤੇ ਉਸ ਤੋਂ ਬਾਅਦ ਮੇਰੇ ਦਿਮਾਗ ਦੇ ਵਿੱਚ ਵੀ ਖੜਕ ਗਈ ਕਿ ਵੀ ਹਾਂ ਵੀ ਮੈਨੂੰ ਸਮਾਜ ਦੇ ਏਕੀਕਰਨ ਦੇ ਲਈ ਕੰਮ ਕਰਨਾ ਚਾਹੀਦਾ ਆ ਤੇ ਮੈਨੂੰ ਸਮਾਜ ਦੇ ਵਿੱਚ ਜਿਹੜੇ ਲੋਕ ਸਾਡੇ ਪਿੱਛੇ ਰਹਿ ਗਏ, ਉਹਨਾਂ ਨੂੰ, ਕਾਬਲ ਲੋਕਾਂ ਨੂੰ ਅੱਗੇ ਲਿਆਉਣਾ ਚਾਹੀਦਾ ਆ। ਸੋ ਤਾਂ ਕਰਕੇ ਮੈਂ ਵੀ ਕੋਸ਼ਿਸ਼ ਕਰਦਾ ਪਿਆ ਆ ਤੇ ਹੋਰ ਵੀ ਬਹੁਤ ਸਾਰੇ ਲੋਕ ਜਿਹੜੇ ਕੋਸ਼ਿਸ਼ ਕਰਦੇ ਪਏ ਆ, ਤੇ ਉਹਨਾਂ ਲੋਕਾਂ ਦੀ ਕੋਸ਼ਿਸ਼ਾਂ ਉੱਤੇ ਪਾਣੀ ਨਾ ਫੇਰੋ, ਇੱਕ ਹੋ ਜਾਓ। ਜੇ ਤੁਸੀਂ ਅੱਜ ਇੱਕ ਨਾ ਹੋਏ ਨਾ, ਤੇ ਮੇਰੇ ਖਿਆਲ ਨਾਲ ਆਉਣ ਵਾਲੇ ਸਮੇਂ ਦੇ ਵਿੱਚ ਅਸੀਂ ਕਦੀ ਇੱਕ ਨਹੀਂ ਹੋ ਸਕਦੇ। ਕਿਸੇ ਨੇ ਕਦਮ ਅੱਗੇ ਨਹੀਂ ਕਰਨਾ। ਹਮੇਸ਼ਾ ਹੀ ਜਿਹੜੀ ਪਾੜ ਪਵਾਉਣ ਵਾਲੇ ਜਿਹੜੇ ਲੋਕ ਆ, ਉਹਨਾਂ ਦੀ ਜਿੱਤ ਹੋ ਜਾਣੀ ਆ। ਹੁਣ ਤੁਸੀਂ ਦੇਖਣਾ ਆ ਕਿ ਵੀ ਪਾੜ ਪਵਾਉਣ ਵਾਲੇ ਲੋਕਾਂ ਵੱਲੋਂ ਜਾਂ ਫਿਰ ਜਿਹੜੇ ਲੋਕ ਧਾਨਕ ਸਮਾਜ ਨੂੰ ਇੱਕ ਕਰਨਾ ਚਾਹੁੰਦੇ ਆ ਉਹਨਾਂ ਵੱਲੋਂ। ਜਿਹੜੇ ਇੱਕ ਕਰਨਾ ਚਾਹੁੰਦੇ ਆ ਨਾ, ਅਸਲ 'ਚ ਉਹਨਾਂ ਦਾ ਸਾਥ ਦਿਓ, ਤਾਂ ਕਿ ਆਪਣੇ ਸਮਾਜ ਦਾ ਜਿਹੜਾ ਆ, ਜਿਹੜਾ ਬਹੁਤ ਸਾਰਾ ਜਿਹੜਾ ਵਰਗ ਜਿਹੜਾ ਆਪਣਾ ਪਿੱਛੇ ਰਹਿ ਗਿਆ ਆ, ਉਹ ਅੱਗੇ ਆ ਸਕੇ। ਅੱਜ ਆਪਣੇ ਸਮਾਜ ਦੇ ਮੈਂ ਬਹੁਤ ਸਾਰੇ Punjab ਦੇ ਇਲਾਕਿਆਂ ਦੇ ਵਿੱਚ ਘੁੰਮਿਆ ਆ, ਕਈ ਥਾਵਾਂ ਤੇ ਸਾਡੇ ਜਿਹੜੇ ਘਰਾਂ ਨੂੰ ਦੇਖਿਆ ਜਾਵੇ, ਠੀਕ ਹੈ, ਮਿਹਨਤ ਮਜ਼ਦੂਰੀ ਕਰਨ ਵਾਲੇ ਲੋਕ, ਠੀਕ ਹੈ, ਇੰਨੇ ਕੁ ਪਿੱਛੇ ਰਹਿ ਗਏ ਆ, ਇੰਨੇ ਕੁ ਪਿੱਛੇ ਰਹਿ ਗਏ ਆ ਕਿ ਉਹਨਾਂ ਨੂੰ ਦੋ ਵਕਤ ਦੀ ਰੋਟੀ ਦਾ ਵੀ ਮੁਸ਼ਕਿਲ ਹੋਇਆ ਪਿਆ ਵਾ। ਜਦ ਕਿ ਸਾਨੂੰ ਚਾਹੀਦਾ ਕੀ ਸੀਗਾ ਕਿ ਉਹਨਾਂ ਲੋਕਾਂ ਨੂੰ ਅੱਗੇ ਲੈ ਕੇ ਆਉਣਾ ਚਾਹੀਦਾ ਸੀਗਾ। ਸਿੱਖਿਆ ਦੇ ਆਧਾਰ ਤੇ, ਜਿਹੜਾ ਸਿੱਖਿਆ ਦਾ ਅਧਿਕਾਰ ਆ, ਉਸ ਨੂੰ ਆਧਾਰ ਬਣਾ ਕੇ ਉਹਨਾਂ ਨੂੰ ਅੱਗੇ ਕੱਢਣਾ ਚਾਹੀਦਾ ਸੀਗਾ, ਕਿਉਂਕਿ ਜਿਹੜੀਆਂ ਸਾਡੀ SC ਸਮਾਜ ਦੀਆਂ ਜਿਹੜੀਆਂ ਪੋਸਟਾਂ ਨੇ, ਠੀਕ ਆ, ਉਹਨਾਂ ਵਿੱਚ ਹੋਰ ਹੀ ਵਿਰਾਜਮਾਨ ਬੈਠੇ ਆ। SC ਦਾ ਸਰਟੀਫਿਕੇਟ ਬਣਾ ਕੇ ਹੋਰ ਹੀ ਪੋਸਟਾਂ ਲਈ ਜਾਂਦੇ ਆ। ਬੜਾ ਵੱਡਾ ਘਾਣ ਹੋ ਰਿਹਾ ਆ। ਉਹਦਾ ਕਾਰਨ ਕੀ ਆ? ਕਾਰਨ ਵੀ ਇਹ ਹੈ ਕਿ ਜੇ ਸਾਡੇ ਲੋਕ ਪੜ੍ਹਨਗੇ ਤਾਈਓ ਤਾਂ ਉਸ ਪੋਸਟ ਦੇ ਕਾਬਿਲ ਬਣਨਗੇ ਨਾ। ਉਹ ਪੜ੍ਹਦੇ ਹੀ ਨਹੀਂ। ਜੇ ਪੜ੍ਹਨਗੇ ਤਾਈਓ ਤਾਂ ਹੱਕਾਂ ਬਾਰੇ ਪਤਾ ਲੱਗੇਗਾ ਨਾ, ਉਹਨਾਂ ਨੂੰ ਹੱਕਾਂ ਬਾਰੇ ਪਤਾ ਹੀ ਨਹੀਂ। ਸੋ ਤਾਂ ਕਰਕੇ ਬੇਨਤੀ ਨੂੰ ਮੇਰੀ ਨੂੰ ਸਵੀਕਾਰ ਕਰਿਓ ਕਿ ਹੁਣ ਇੱਕ ਹੋ ਜਾਓ, ਇੱਕ ਪਲੇਟਫਾਰਮ ਤੇ ਆ ਜਾਓ। ਮੇਰੀ ਵੀ ਕੋਸ਼ਿਸ਼ ਹੈਗੀ ਆ ਕਿ ਧਾਨਕ ਸਮਾਜ ਨੂੰ ਇੱਕ ਪਲੇਟਫਾਰਮ ਤੇ ਲੈ ਕੇ ਆਵਾਂ, ਕਿਉਂਕਿ 23 ਜੂਨ 2024 ਨੂੰ ਗੁਰੂ ਨਾਨਕ ਭਵਨ ਦੇ ਵਿੱਚ ਅਸੀਂ ਲੁਧਿਆਣਾ 'ਚ ਜਿਹੜਾ ਸਮਾਗਮ ਕਰ ਰਹੇ ਹਾਂ, ਅਸੀਂ ਪਹਿਲਾਂ ਵੀ ਸਮਾਗਮ ਕਰਦੇ ਰਹੇ ਹਾਂ, ਬਹੁਤ ਸਾਰੇ ਲੋਕਾਂ ਨੂੰ ਨਾਲ ਜੋੜਿਆ ਵੀ ਆ, ਲੇਕਿਨ ਹੋਰ ਵੀ ਸਮਾਜ ਨੂੰ ਅਸੀਂ ਨਾਲ ਜੋੜਨ ਦੀ ਕੋਸ਼ਿਸ਼ ਕਰਦੇ ਪਏ ਹਾਂ। ਇਸ ਕੋਸ਼ਿਸ਼ ਦੇ ਵਿੱਚ ਤੁਸੀਂ ਸਾਡਾ ਸਾਥ ਦੇਣਾ ਹੈ। ਜੇ ਤੁਸੀਂ ਸਾਡਾ ਇਸ ਲੈਵਲ ਤੇ ਸਾਥ ਨਹੀਂ ਨਾ ਦੇ ਸਕਦੇ, ਤੇ ਘੱਟੋ ਘੱਟ ਉਹਨਾਂ ਲੋਕਾਂ ਦੇ ਮਗਰ ਨਾ ਲੱਗਿਓ ਜਿਹੜੇ ਕਿ ਸਮਾਜ ਨੂੰ ਪਾੜ ਪਾਉਣਾ ਚਾਹੁੰਦੇ। ਸੌ ਮਜਬੂਰੀਆਂ ਹੋ ਸਕਦੀਆਂ ਲੁਧਿਆਣਾ ਦੇ ਵਿੱਚ ਨਾ ਆਉਣ ਦੀਆਂ। ਕਿਸੇ ਨੂੰ ਕਿਰਾਏ ਭਾੜੇ ਦੀ ਪ੍ਰੋਬਲਮ ਹੋ ਸਕਦੀ ਆ, ਕਿਸੇ ਨੂੰ ਕੋਈ ਹੈਲਥ ਵਾਈਜ਼ ਪ੍ਰੋਬਲਮ ਹੋ ਸਕਦੀ ਆ, ਕਿਸੇ ਨੂੰ ਕੋਈ ਹੋਰ ਪਰਿਵਾਰ ਦੇ ਵਿੱਚ 100 ਫੰਕਸ਼ਨ ਰੱਖੇ ਹੁੰਦੇ ਆ ਇਸ ਸਮੇਂ ਤੇ, ਉਹਦੀ ਪ੍ਰੋਬਲਮ ਹੋ ਸਕਦੀ ਆ। ਲੇਕਿਨ ਇੱਥੋਂ ਅੰਦਰੋਂ ਦਿਲੋਂ ਨਾਲ ਰਹੀਓ ਇਸ ਵਾਰ, ਕਿਉਂਕਿ ਜੇ ਤੁਸੀਂ ਇੱਕ ਹੋਵੋਗੇ ਨਾ, ਤਾਂ ਇੱਕ ਹੋਏ ਤੇ ਉਹ ਪਰਮਾਤਮਾ ਜਾਣਦਾ ਆ, ਉਹ satgurukabirjimaharaj ਜਾਣਦੇ ਆ ਕਿ ਤੁਹਾਡੇ ਹੱਕ ਤਾਈਓ ਮਿਲਣੇ ਆ ਜੇ ਤੁਸੀਂ ਇੱਕ ਹੈਗੇ ਹੋ। ਸੋ ਬੇਨਤੀ ਨੂੰ ਸਵੀਕਾਰ ਕਰਿਓ, ਇੱਕ ਹੋ ਜਾਓ। ਧੰਨਵਾਦ ਜੀ।